ਇੱਕ ਹਸਬੈਂਡ ਵਾਈਫ ਹੈ, ਠੀਕ ਹੈ, ਜਿਹੜਾ ਕੁੜੀ ਦਾ ਸਹੁਰਾ ਘਰ ਹੈ, ਉਹ ਜਦੋਂ ਉਸ ਘਰ 'ਚ ਜਾਂਦੀ ਹੈ, ਉੱਥੇ ਸਹੁਰੇ ਦਾ ਸੁਭਾਅ, ਸੱਸ ਦਾ ਸੁਭਾਅ, ਨਣਦ ਦਾ ਸੁਭਾਅ, ਦਰਾਣੀ ਜਠਾਣੀ ਜਾਂ ਘਰ ਵਾਲੇ ਦਾ ਸੁਭਾਅ ਟੋਟਲੀ, ਪੰਜ ਬੰਦੇ ਨੇ, ਪੰਜਾਂ ਦੇ ਸੁਭਾਅ ਵੱਖਰੇ ਨੇ। ਉੱਥੇ ਕੀ ਕਰਿਆ ਜਾਂਦਾ ਉਹਦੇ ਨਾਲ ਵੀ ਤੂੰ ਪੰਜਾਂ ਦੇ ਸੁਭਾਅ ਨੂੰ ਐਕਸੈਪਟ ਕਰਨਾ ਸ਼ੁਰੂ ਕਰ, ਚਾਹੇ ਤੈਨੂੰ ਚੰਗਾ ਕਹਿਣ ਚਾਹੇ ਉਹ ਮਾੜਾ ਕਹਿਣ। ਪਹਿਲਾਂ ਬੇਸਿਕ ਹੈ ਜਿਹੜੀ ਚੀਜ਼, ਅੱਜ ਇਹਨੇ ਕੁਝ ਕਹਿਤਾ, ਉਹਨੇ ਝੱਲ ਲਿਆ, ਚੱਲ ਕੋਈ ਨਾ, ਉਹਨੇ ਕਹਿਤਾ, ਝੱਲ ਲਿਆ, ਚੱਲ ਕੋਈ ਗੱਲ ਨਹੀਂ, ਉਹਨੇ ਕਹਿ ਲਿਆ। ਸੱਸ ਸਹੁਰੇ ਦਾ ਵੀ ਸੁਭਾਅ ਝੱਲਿਆ ਜਾਂਦਾ, ਦਰਾਣੀ ਜਠਾਣੀ ਦਾ ਵੀ ਝੱਲਿਆ ਜਾਂਦਾ, ਪਰ ਜਦੋਂ ਘਰ ਵਾਲਾ ਉਹਦੇ ਹੀ ਅਗੇਂਸਟ ਖੜ ਜਾਂਦਾ ਨਾ ਜਾ ਕੇ, ਫਿਰ ਉਹ ਟੁੱਟ ਜਾਂਦੀ ਆ, ਫਿਰ ਉਹ ਭੁੱਲ ਨਹੀਂ ਪਾਉਂਦੀ ਕੁਝ ਵੀ। ਜੇ ਘਰ ਵਾਲਾ ਬੈਕ ਦੀ ਸਟੇਜ ਆ ਕੇ ਉਹਨੂੰ ਇਹ ਕਵੇ ਨਾ, ਫਿਕਰ ਨਾ ਕਰ, ਮੈਂ ਤੇਰੇ ਨਾਲ ਆ, ਤੂੰ ਟੈਨਸ਼ਨ ਨਾ ਲੈ, ਇਹਨਾਂ ਦੇ ਟੌਕਸਿਕ ਸੁਭਾਅ ਨੇ ਨਾ, ਪਰ ਮੈਂ ਤੇਰੇ ਨਾਲ ਖੜਾ, ਮੈਂ ਉਹਨਾਂ ਨੂੰ ਨਹੀਂ ਕੁਝ ਪਤਾ, ਤੂੰ ਮੇਰੇ ਨਾਲ ਹਰ ਗੱਲ ਡਿਸਕਸ ਕਰ, ਮੈਂ ਤੇਰੀ ਸਪੋਰਟ ਕਰਾਂਗਾ, ਪਰ ਮੈਂ ਆਪਣੇ ਵੱਲੋਂ ਉਹਨਾਂ ਨੂੰ ਸਮਝਾਵਾਂਗਾ that they are wrong over here. ਜਿੱਦਣ ਘਰ ਵਾਲੇ ਇਹ ਗੱਲਾਂ ਸਮਝ ਗਏ ਤੇ ਆਪਣੇ ਪਾਰਟਨਰ ਨੂੰ ਸਪੋਰਟ ਕਰ, ਇਹਨੂੰ ਇਮੋਸ਼ਨਲ ਸਪੋਰਟ ਕਹਿੰਦੇ ਆ, ਜੇ ਕਰਨ ਲੱਗੇ, ਔਰਤ ਦੀ ਡਿਪਰੈਸ਼ਨ ਦੀ ਦਵਾਈ ਤਿੰਨ ਦਿਨਾਂ 'ਚ ਬੰਦ ਹੋ ਜੂਗੀ।
Download ShareChat.